shromaniakalidal ਦੇ ਉਮੀਦਵਾਰ premsinghchandumajra ਕੋਲੇ ਟੋਟਲ ਕਿੰਨੀ ਜਾਇਦਾਦ ਦਾ ਉਹਨਾਂ ਦਾ ਵੇਰਵਾ ਚੱਕਿਆ ਜੀ ਐਫੀਡੇਵਿਟ ਦੇ ਵਿੱਚੋਂ, ਤੁਹਾਨੂੰ ਦੱਸਦੇ ਹਾਂ। ਜਿਹੜੀ ਚੱਲ ਜਾਇਦਾਦ ਲਿਖੀ ਵੀ ਆ premsinghchandumajra ਜੀ ਨੇ, ਉਹ ਹੈਗੀ ਆ 57 ਲੱਖ ਰੁਪਏ, ਔਰ ਜਿਹੜੀ ਅਚਲ ਜਾਇਦਾਦ ਲਿਖੀ ਵੀ ਆ ਉਹ ਹੈਗੀ ਆ 12 ਕਰੋੜ ਰੁਪਏ। ਜਿਹੜੀ ਕੈਸ਼ ਹੈਂਡ ਆ ਉਹਨਾਂ ਕੋਲੇ ਉਹ ਹੈਗੇ ਨੇ 33,000 ਰੁਪਏ। ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਦੱਸੀ ਗਈ ਆ ਉਹ ਹੈਗੀ ਆ 1 ਕਰੋੜ 31 ਲੱਖ ਰੁਪਏ। ਗੱਡੀ ਕੋਲ ਕੋਈ ਨਹੀਂ,ਇਹ ਚੀਜ਼ ਦਿਮਾਗ ਦੇ ਵਿੱਚੋਂ ਬਾਹਰ ਆ। ਵੱਡੇ ਵੱਡੇ ਲੀਡਰਾਂ ਕੋਲੇ, ਜਿਨ੍ਹਾਂ ਕੋਲੇ ਕਰੋੜਾਂ ਦੀ ਸੰਪਤੀ ਆ, ਪਰ ਗੱਡੀ ਕਿਉਂ ਨਹੀਂ, ਕਾਰਨ ਇਸ ਦਾ ਸਮਝ ਨਹੀਂ ਲੱਗਿਆ। ਗਹਿਣੇ ਨੇ ਉਹ ਨੇ 11,38,000 ਰੁਪਏ ਦੇ। ਜਿਹੜੀ 2019 ਦੇ ਵਿੱਚ ਇਹਨਾਂ ਨੇ ਟੋਟਲ ਜਾਇਦਾਦ ਆਪਣੀ ਲਿਖੀ ਸੀਗੀ ਉਹ ਹੈਗੀ ਆ 12 ਕਰੋੜ 69 ਲੱਖ ਰੁਪਏ। ਜਿਹੜੀ 2024 ਦੇ ਵਿੱਚ ਹੁਣ ਡਬਲ ਹੋ ਚੁੱਕੀ ਆ, ਉਹ ਹੈਗੀ ਆ ਜਿਹੜੀ ਲੇਟੈਸਟ 2024 ਦੇ ਵਿੱਚ ਇਹਨਾਂ ਨੇ ਕੁੱਲ ਜਾਇਦਾਦ ਲਿਖੀ ਹੈ ਉਹ ਹੈਗੀ ਆ 22 ਕਰੋੜ 28 ਲੱਖ ਰੁਪਏ।